ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਸਿਆਸੀ ਅਖਾੜਾ ਹਰ ਰੋਜ਼ ਭਖਦਾ ਨਜ਼ਰ ਆ ਰਿਹਾ ਹੈ। ਜਿਵੇਂ-ਜਿਵੇਂ ਸਿਆਸਤ ਦਾ ਮਾਹੌਲ ਭਖਦਾ ਹੈ, ਉਵੇਂ-ਉਵੇਂ ਲੋਕ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦਾ ਹੱਥ ਫੜਨ ਵਿੱਚ ਲੱਗੇ ਹੋਏ ਹਨ। ਇਸੇ ਤਹਿਤ ਸਰਦੂਲਗੜ੍ਹ ਦੇ ਵਾਰਡ ਨੰਬਰ 11 ਵਿੱਚ ਅੱਜ ਦਰਜਨਾਂ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਸਰਦੂਲਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਸਿੰਘ ਬਨਾਵਾਲੀ ਵਿਰੋਧੀਆਂ ਤੇ ਵਰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ, ਵਿਰੋਧੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਆਪ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਘਰ ਵਾਪਸੀ ਕਰਾਉਣ ਤੇ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
2 ਸਾਲਾਂ ਦੇ ਅੰਦਰ ਸਾਡੇ ਐਮਐਲਏ ਸਾਹਿਬ ਨੇ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਸਾਰੇ ਪੰਜਾਬ ਦਾ 2 ਸਾਲਾਂ ਦੇ ਅੰਦਰ ਵਿੱਚ ਬੜਾ ਵਿਕਾਸ ਕੀਤਾ ਹੈ। ਭਾਵੇਂ 600 ਯੂਨਿਟ ਬਿਜਲੀ ਮਾਫੀ ਦਾ ਹੋਵੇ, ਭਾਵੇਂ ਸੜਕਾਂ ਦਾ ਜਾਲ ਵਿਛਾਇਆ ਹੋਵੇ, ਭਾਵੇਂ ਸਾਡੇ ਗਲੀਆਂ ਦੀਆਂ ਲੌ ਟਹਿਲ ਦਾ ਮਾਮਲਾ ਹੋਵੇ, ਭਾਵੇਂ ਸਾਡੇ ਜੋ ਫੱਟਿਆਂ ਵਾਲਾ ਪੁਲ ਹੈ ਭਾਲਦਾਸ ਡੇਰੇ ਦਾ ਵੱਜਦਾ ਹੈ, ਉਦੋਂ ਜੋ ਪਾਣੀ ਵੱਧ ਸੀ, ਬੂਟੀ ਅੜ ਗਈ ਸੀ, ਤਾਂ ਸਾਡੇ ਐਮਐਲਏ ਸਾਹਿਬ ਨੇ ਸਾਡੇ ਸੀਐਮ ਸਾਹਿਬ ਨਾਲ ਗੱਲ ਕਰਕੇ ਔਰ ਉੱਥੋਂ ਦੇ ਪ੍ਰਬੰਧਕ ਸੰਤਾਂ ਨੇ ਨਾਲ ਗੱਲ ਕਰਕੇ ਤੇ ਉੱਥੇ ਕਰਕੇ ਅਰਦਾਸ ਉਹ ਪੁਲ ਤੋੜਿਆ ਸੀ। ਉਦੋਂ ਸਾਡੇ ਸਰਦੂਲਗੜ੍ਹ ਦੇ ਬਹੁਤ ਸਾਰੇ ਜੋ ਪਤਵੰਤੇ ਸੱਜਣ ਸਨ, ਕਿਉਂਕਿ
ਪੰਥਕ ਮਿਹਨਤੀ ਆਮ ਆਦਮੀ ਪਾਰਟੀ ਦੇ ਵਰਕਰ, ਜਿਨ੍ਹਾਂ ਨੇ ਜਦੋਂ ਦੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਲਗਾਤਾਰ ਬਹੁਤ ਹੀ ਸਖਤ ਮਿਹਨਤ ਕੀਤੀ ਹੈ ਔਰ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਇਆ।
ਵਾਰਡ ਦੇ ਵਾਸੀ ਸਾਹਿਬਾਨ, ਮੇਰੇ ਨਾਲ ਆਏ ਹੋਏ ਪਾਰਟੀ ਦੇ ਸਾਡੇ ਆਗੂ ਸਾਹਿਬਾਨ, ਅੱਜ ਅਸੀਂ ਸਾਰੇ ਬੜੀ ਖੁਸ਼ੀ ਹੋਈ ਆ। ਅੱਜ ਸਾਡੀ ਪਾਰਟੀ ਕੋਲੇ ਦੋ ਬੁੱਧਰਾਮ ਜੀ ਹੋ ਗਏ। ਇੱਕ ਬੁੱਧਰਾਮ ਜੀ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਐਮਐਲਏ ਨੇ, ਇੱਕ ਬੁੱਧਰਾਮ ਜੀ ਸਾਡੇ ਕੋਲੇ ਸਰਦੂਲਗੜ੍ਹ ਤੋਂ ਹੋ ਗਏ। ਸੋ ਸਾਡੇ ਕੋਲੇ ਅੱਜ ਦੋ ਬੁੱਧਰਾਮ ਜੀ ਪਾਰਟੀ ਕੋਲੇ ਹੋਏ ਨੇ, ਬੜੀ ਖੁਸ਼ੀ ਦੀ ਗੱਲ ਆ। ਜਿਹੜੇ ਇਹਨਾਂ ਦੇ ਨਾਲ ਇਸ ਵਾਰਡ ਦੇ ਬਹੁਤ ਸਾਰੇ ਸੱਜਣ ਆਮ ਆਦਮੀ ਪਾਰਟੀ 'ਚ ਆਏ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਕੰਮ ਤੁਸੀਂ ਆਖੇ ਆ, ਮੈਨੂੰ ਤਾਂ ਤੁਸੀਂ ਆਖੋ ਨਾ, ਤੁਸੀਂ ਆਪ ਹੀ ਕਰਨੇ ਆ, ਕਿਉਂਕਿ ਤੁਸੀਂ ਇੱਕ ਟੀਮ ਬਣ ਕੇ ਚੱਲੋਗੇ। ਮੇਰੇ ਤਾਂ ਸਹਾਰੇ ਦੀ ਲੋੜ ਆ, ਮੈਂ ਹਾਜ਼ਰ ਆ। ਜਿਹੜੇ ਤੁਸੀਂ ਢੱਕਣਾਂ ਦੀ ਗੱਲ ਕੀਤੀ ਆ, ਉਹਦਾ ਟੈਂਡਰ ਹੋ ਗਿਆ ਸੀਗਾ, ਸੰਜੀਵ ਨੂੰ ਵੀ ਪਤਾ, ਫਿਰ ਚੋਣ ਜਾਬਤਾ ਲੱਗਣ ਕਰਕੇ ਕੰਮ ਚੱਲਿਆ ਨਹੀਂ। ਉਹ ਵੀ ਜੇ ਕੋਈ ਸੀਵਰ ਦੀ, ਪਾਣੀ ਦੀ ਸਮੱਸਿਆ, ਉਹਦੇ ਵਾਸਤੇ ਅਸੀਂ ਦਿਨ ਰਾਤ ਲੱਗੇ ਪਏ ਆਂਗੇ। ਗੁਰੂ ਕਿਰਪਾ ਕਰੂਗਾ, ਪ੍ਰਮਾਤਮਾ ਵਾਹਿਗੁਰੂ ਰਾਮ ਕਿਰਪਾ ਕਰੇ। ਆਪਾਂ ਕੰਮ ਕਰਨ ਵਾਸਤੇ ਹੀ ਚੱਲੇ ਆ, ਆਪਾਂ ਇਸ ਕੰਮ ਵਾਸਤੇ ਨਹੀਂ ਚੱਲੇ ਕਿ ਇਹਨੂੰ ਡਰਾ ਦਿਓ, ਇਹਤੇ ਪਰਚਾ ਕਰ ਦਿਓ, ਇਹਨੂੰ ਧਮਕਾ ਦਿਓ। ਆਪਣਾ ਇੱਕੋ ਹੀ ਫਰਜ਼ ਹੈਗਾ, ਆਪਣਾ ਇੱਕੋ ਹੀ ਟੀਚਾ ਨਿਸ਼ਾਨਾ ਹੈਗਾ ਕਿ ਸਰਦੂਲਗੜ੍ਹ ਦਾ ਵਿਕਾਸ ਹੋਵੇ, ਸਰਦੂਲਗੜ੍ਹ ਦੀਆਂ ਸਮੱਸਿਆਵਾਂ ਦੂਰ ਹੋਣ। 2 ਸਾਲ ਹੋਏ ਨੇ, ਜੋ ਕੰਮ ਨੇ ਤੁਹਾਡੇ ਸਾਹਮਣੇ ਨੇ, ਜਿੰਨੇ ਕੁ ਕਰ ਸਕੇ। 2 ਸਾਲ ਹੁੰਦੇ ਬਹੁਤ ਛੋਟੇ ਨੇ, ਪਰ ਜੇ ਕੰਮ ਕਰਨਾ ਹੋਵੇ ਤਾਂ 2 ਸਾਲ ਹੁੰਦੇ ਵੀ ਬਹੁਤ ਵੱਡੇ ਨੇ। ਮੈਂ 2 ਕੁ ਸਾਲਾਂ ਦੇ ਵਿੱਚ ਕੋਸ਼ਿਸ਼ ਕਰੀ ਆ ਕਿ ਜਿਹੜੀਆਂ ਜਿਹੜੀਆਂ ਸ਼ਹਿਰ ਦੀਆਂ ਵੱਡੀਆਂ ਸਮੱਸਿਆਵਾਂ ਨੇ, ਚਾਹੇ ਸਾਡੀਆਂ ਸੜਕਾਂ ਦੀ ਗੱਲ ਆ, ਚਾਹੇ ਸਾਡੇ ਬੰਨ੍ਹ ਦੀ ਗੱਲ ਆ, ਚਾਹੇ ਪਾਣੀ ਦੀ ਘਾਟ ਸੀਗੀ। ਸਾਡਾ ਇੱਕ ਬੋਰ ਜਦੋਂ ਹੜ੍ਹ ਆਏ ਆ, ਉਹ ਬੋਰ ਸਾਡਾ ਵਹਿ ਗਿਆ ਸੀਗਾ, ਬੁਰਾ ਹਾਲ ਹੋ ਗਿਆ ਸੀ। ਅਸੀਂ ਐਮਰਜੈਂਸੀ ਉਦੋਂ ਇੱਕ ਬੋਰ ਲਵਾਇਆ, ਫਿਰ ਗਊਸ਼ਾਲਾ ਦੇ ਵਿੱਚ ਇੱਕ ਨਵਾਂ ਬੋਰ ਲਵਾਇਆ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਚਿਲਿੰਗ ਸੈਂਟਰ ਦੇ ਵਿੱਚ ਬੱਸ ਸਟੈਂਡ ਦੇ ਪਿੱਛੇ ਦੋ ਨਵੇਂ ਟਿਊਬਵੈੱਲ ਹੋਰ ਲਵਾ ਰਹੇ ਆ, ਜਿਹੜਾ ਪਾਣੀ ਥੱਲੋਂ ਚੈੱਕ ਕਰਕੇ ਬਣਾਵਾਂਗੇ। ਇਸ ਤੋਂ ਇਲਾਵਾ ਨਹਿਰੀ ਪਾਣੀ ਵਧਾ ਕੇ ਟੈਂਕ ਵਧਾ ਰਹੇ ਆ ਤਾਂ ਕਿ ਸ਼ਹਿਰ ਦੇ ਇਲਾਕੇ ਦੇ ਵਿੱਚ ਪਾਣੀ ਆਵੇ। ਜਿੱਥੇ ਸੀਵਰ ਦੀ ਸਮੱਸਿਆ ਗਈ ਆਪਣੇ ਕੋਲੇ, ਤੁਹਾਨੂੰ ਦੱਸ ਦਿੰਨਾਗਾ ਕਿ ਜਦੋਂ ਹੁਣ ਆਪਾਂ ਜੈਟਿੰਗ ਮਸ਼ੀਨ ਮੰਗਾਉਣੇ ਆ, ਕੋਈ ਬੋਹੇ ਤੋਂ ਮੰਗਾਉਣੇ ਆ ਜਾਂ ਤਲਵੰਡੀ ਤੋਂ ਮੰਗਾਉਣੇ ਆ, ਤੁਹਾਨੂੰ ਖੁਸ਼ਖਬਰੀ ਦਿੰਨੇ ਆ, ਆਪਣੀ ਆਪ ਦੀ ਜੈਟਿੰਗ ਮਸ਼ੀਨ ਆ ਰਹੀ ਹੈ ਜੀ ਸਰਦੂਲਗੜ੍ਹ ਦੀ, ਤਾਂ ਕਿ ਜਿੱਥੇ ਕਿਤੇ ਸੀਵਰੇਜ ਬੰਦ ਹੁੰਦਾ, ਸਾਨੂੰ ਕਿਸੇ ਹੋਰ ਨਾ ਹੱਥ ਬੰਨ੍ਹਣੇ ਪੈਣ, ਉਹ ਮਸ਼ੀਨ ਲਿਆ ਕੇ ਅਸੀਂ ਸੀਵਰ ਖੁਲ੍ਹਾ ਸਕੀਏ। ਤੁਹਾਨੂੰ ਇਹ ਵੀ ਦੱਸਦੇ ਆ ਕਿ ਆਪਣੇ ਦੌਰਾਨ ਦੋ ਐਂਬੂਲੈਂਸ ਨਵੀਆਂ ਇੱਥੇ ਆਈਆਂ ਸੀਗੀਆਂ, ਤਾਂ ਕਿ ਜੇ ਕੋਈ ਘਟਨਾ ਵਾਪਰ ਜੇ, ਕੱਲੀ ਐਂਬੂਲੈਂਸ ਨਹੀਂ ਆਈ, 12 ਮੁਲਾਜ਼ਮ ਵੀ ਨਾਲ ਨਵੇਂ ਆਏ ਆ ਜੀ ਭਰਤੀ ਹੋ ਕੇ, ਤਾਂ ਕਿ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਆ, ਉਹ ਅੱਗ ਲੱਗ ਜਾਂਦੀ ਆ, ਕੋਈ ਹੋਰ ਕਾਰਨ ਹੋ ਜਾਂਦਾ, ਆਪਾਂ ਉੱਥੇ ਉਹਨਾਂ ਨੂੰ ਵਰਤ ਸਕੀਏ। ਕੱਲੀ ਕੱਲੀ ਗੱਲ ਸਾਡੇ ਧਿਆਨ 'ਚ ਆ। ਜਿਹੜਾ ਆਪਣਾ ਗ੍ਰਿਡ ਆ, ਤੁਹਾਡੀ ਸਾਡੀ ਸਾਰਿਆਂ ਦੀ ਸਾਂਝੀ ਸਮੱਸਿਆ। ਜਦੋਂ ਐਤਕੀ ਪਾਣੀ ਆ ਗਿਆ ਸੀ, ਸਾਨੂੰ ਡਰ ਸੀ ਕਿ ਗ੍ਰਿਡ ਡੁੱਬ ਗਿਆ ਤਾਂ ਸ਼ਹਿਰ ਡੁੱਬ ਜੂਗਾ। ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਆਪਾਂ ਉਹਦੇ ਪਾਣੀ ਵੜਨ ਨਹੀਂ ਦਿੱਤਾ। ਉਹਦੀ ਬਿਲਡਿੰਗ ਵੀ ਉੱਚੀ ਕਰਨ ਦੀ ਪ੍ਰਪੋਜ਼ਲ ਭੇਜਤੀ, ਉਹ ਗ੍ਰਿਡ ਵੀ ਉੱਚਾ ਕਰਕੇ ਲਾ ਰਹੇ ਹਾਂ ਤਾਂ ਕਿ ਕੱਲ੍ਹ ਨੂੰ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਣੀ ਗ੍ਰਿਡ ਦੀ ਸਮੱਸਿਆ ਨਾ ਆਵੇ। ਸੋ ਮੈਂ ਕੱਲੀ ਕੱਲੀ ਗੱਲ ਤੇ ਅਸੀਂ ਲੱਗੇ ਹੋਏ ਆਂਗੇ। ਇਸ ਸ਼ਹਿਰ ਦੇ ਵਿੱਚ ਸਾਡੇ ਨਾਲ ਪ੍ਰੇਮ ਜੀ ਆ, ਸਤੀਸ਼ ਲਹਿਰੀ ਜੀ ਆ, ਸਾਰੇ ਬੰਦੇ ਬੈਠੇ ਅੱਜ, ਬੁੱਧ ਰਾਮ ਜੀ ਆ, ਲਾਲੀ ਜੀ ਆ, ਰਜਿੰਦਰ ਜੀ ਆ, ਪੁਰਾਣੇ ਬੰਦੇ ਬੈਠੇ ਹੋ। ਆਪਣੇ ਸ਼ਹਿਰ ਦੇ ਵਿੱਚ ਇੱਕ ਵਧੀਆ ਪਾਰਕ ਹੋਣਾ ਚਾਹੀਦਾ, ਜਿੱਥੇ ਜਾ ਕੇ ਆਪਾਂ ਜਾ ਕੇ ਸਵੇਰੇ ਵਾਕ ਕਰ ਸਕੀਏ, ਮਾਰਨਿੰਗ ਵਾਕ, ਸ਼ਾਮ ਨੂੰ ਜਾ ਸਕੀਏ। ਲੱਗੇ ਪਏ ਆਂਗੇ ਸ਼ਹਿਰ ਦੇ ਵਿੱਚ ਇੱਕ ਵਧੀਆ ਪਾਰਕ ਬਣਾਉਣਾਗਾ, ਤਾਂ ਕਿ ਜਿੱਥੇ ਮਾਤਾਵਾਂ, ਭੈਣਾਂ, ਬਜ਼ੁਰਗ ਜਾ ਕੇ ਬੈਠ ਵੀ ਸਕਣ ਤੇ ਆਪਦੀ ਸੈਰ ਵੀ ਕਰ ਸਕਣ ਤੇ ਆਪਦੀਆਂ ਗੱਲਾਂ ਵੀ ਕਰ ਸਕਣ। ਆਪਣੇ ਤੋਂ ਬਹੁਤ ਵੱਡੀ ਘਾਟ ਆ। ਇਸ ਤੋਂ ਇਲਾਵਾ ਜਿਹੜਾ ਆਪਣਾ ਬੱਸ ਸਟੈਂਡ ਆ, ਉੱਥੋਂ ਤੁਸੀਂ ਕਿਹਾ ਸੀ ਕਿ ਸਿੱਧਾ ਰਸਤਾ ਹੋਵੇ, ਐਂਬੂਲੈਂਸ ਕਈ ਵਾਰੀ ਹਸਪਤਾਲ 'ਚ ਜਾਂਦਾ, ਬਾਜ਼ਾਰ 'ਚ ਫਸ ਜਾਂਦੀ ਆ। ਆਪਾਂ ਉਹ ਰਸਤਾ ਵੀ ਪੱਕਾ ਕਰਤਾ। ਜਿਹੜੀ ਉੱਥੇ ਬਿਲਡਿੰਗ ਆ, ਉਹਦੀ ਢਾਉਣ ਦੀ ਮਨਜ਼ੂਰੀ ਵੀ ਆ ਗਈ। ਉੱਥੇ ਅਸੀਂ ਪਾਰਕਿੰਗ ਬਣਾ ਰਹੇ ਹਾਂ, ਜਿਹਨੇ ਮੋਟਰਸਾਈਕਲ, ਸਕੂਟਰ ਖੜਾ ਕਰਨਾ, ਬੱਸ ਸਟੈਂਡ ਤੇ ਜਾਣਾ, ਉਹ ਸਮੱਸਿਆ ਦੂਰ ਹੋ ਜੇ। ਸੋ ਕੱਲੀ ਕੱਲੀ ਗੱਲ ਸਾਡੇ ਧਿਆਨ 'ਚ ਆ। ਜਦੋਂ ਤੁਸੀਂ ਨਾਲ ਜੁੜਦੇ ਹੋ, ਸਾਡਾ ਹੌਸਲਾ ਵੱਧਦਾ, ਹੌਸਲੇ ਦੇ ਨਾਲ ਕੰਮ ਆ। ਹੁਣ ਜਦੋਂ ਮੈਂ ਕਹਾਂਗਾ ਤੁਹਾਨੂੰ, ਇੱਕ ਸਾਰੇ ਆਪਣੇ ਵਰਕਰਾਂ ਨੂੰ ਦੱਸਦਾ, ਆਪਾਂ 9 ਸੀਟਾਂ ਦੇ ਖੁੱਡੀਆਂ ਸਾਹਿਬ ਚੋਣਾਂ ਵਿਧਾਨ ਸਭਾ ਦੀਆਂ ਤੇ ਲੜ ਰਹੇ ਹਾਂ। ਲੋਕ ਸਭਾ ਦੀ ਇੱਕ ਸੀਟ ਦੀਆਂ ਵਿੱਚ 9 ਵਿਧਾਨ ਸਭਾ ਦੀਆਂ ਸੀਟਾਂ ਹੁੰਦੀਆਂ ਨੇ। ਤੁਹਾਨੂੰ ਇੱਕ ਖੁਸ਼ਖਬਰੀ ਦੱਸ ਦਿੰਨਾ, ਚਾਹੇ ਇੰਟੈਲੀਜੈਂਸੀ ਤੋਂ ਪੁੱਛ ਲਓ, ਚਾਹੇ ਆਈਬੀ ਦੀ ਰਿਪੋਰਟ ਕੱਢ ਲਓ, ਚਾਹੇ ਅਕਾਲੀ ਦਲ ਦੀ ਆਪਦੀ ਰਿਪੋਰਟ ਕੱਢ ਲਓ, ਪਹਿਲੇ ਨੰਬਰ ਤੇ ਸਰਦੂਲਗੜ੍ਹ ਆ ਰਿਹਾ, ਪਹਿਲੇ ਨੰਬਰ ਤੇ। ਇਸੇ ਕਰਕੇ ਰਾਤ ਨੂੰ ਸੁਖਬੀਰ ਬਾਦਲ ਵੀ ਇੱਥੇ ਹੀ ਹੁੰਦਾ, ਹਰਸਿਮਰਤ ਵੀ ਇੱਥੇ ਸਰਦੂਲਗੜ੍ਹ 'ਚ ਹੁੰਦੀ ਆ। ਜਿੱਥੇ ਹੁਣ ਆਪਾਂ ਰੈਲੀ ਕਰੀ ਸੀਗੀ, ਆਪਾਂ ਇਕੱਲੇ ਹਲਕੇ ਵਾਲਿਆਂ ਨੇ ਰੈਲੀ ਕਰੀ ਆ, ਉਹ ਇਕੱਲੇ ਹਲਕੇ ਸਰਦੂਲਗੜ੍ਹ ਦੇ। ਉੱਥੇ ਹੁਣ 9 ਹਲਕਿਆਂ ਦੀ ਰੈਲੀ ਕਰਕੇ ਇਕੱਠ ਕਰਨ ਦੀ ਕੋਸ਼ਿਸ਼ ਕਰ ਰਹੇ ਆ ਝੁਨੀਰ, ਕਿ ਅਸੀਂ ਦਿਖਾ ਦਈਏ ਸਾਡੇ ਕੋਲੇ ਵੀ ਓਨਾ ਇਕੱਠ ਆ। ਮੈਂ ਕਿਹਾ ਕੋਈ ਨਾ, ਬੰਦੇ ਤਾਂ ਬਾਹਰੋਂ ਲਿਆਉਂਗੇ, ਵੋਟਾਂ ਤਾਂ ਸਰਦੂਲਗੜ੍ਹ ਵਾਲਿਆਂ ਨੇ ਪਾਉਣੀਆਂ ਨਾ। ਜਿੱਦੇ ਗਿਣੀਆਂ ਉੱਤੇ ਫਿਰ ਪਤਾ ਲੱਗ ਜੂ ਵੀ ਕੌਣ ਕਿਹਦੇ ਨਾਲ ਆ। ਇਕੱਠ ਨਾਲ ਕੰਮ ਨਹੀਂ ਚੱਲਣਾ। ਸੋ ਮੈਂ ਤੁਹਾਡੀ ਮਿਹਰਬਾਨੀ ਦੇ ਨਾਲ, ਉਹ ਬੇਅੰਤ ਨਗਰ ਵਾਲੇ ਬੈਠੇ ਆ, ਜਿਹੜੇ ਅੜੇ ਕੰਮਾਂ ਦੀ ਮੈਂ ਗੱਲ ਕਰਦਾ, ਬੇਅੰਤ ਨਗਰ ਦਾ ਪਾਣੀ ਹਮੇਸ਼ਾ ਸੜਕ ਤੋੜਦਾ ਸੀਗਾ ਜਿਹੜੀ ਆਪਣੀ ਜਾਂਦੀ ਆਲੂਪੁਰ ਨੂੰ। ਆਪਾਂ ਸੜਕ ਵੀ ਨਵੀਂ ਬਣਾਈ ਜਾਂਦੇ ਆ, ਇਹਨਾਂ ਵਾਸਤੇ ਪੈਸੇ ਵੀ ਲੈ ਕੇ ਆ ਗਏ। ਇਹਨਾਂ ਦਾ ਸੀਵਰੇਜ ਆ ਜਿਹੜਾ ਪੈਣਾਗਾ ਤਾਂ ਕਿ ਸੜਕ ਤੇ ਪਾਣੀ ਨਾ ਆਵੇ, ਪੈਸੇ ਮਨਜ਼ੂਰ ਹੋ ਗਏ ਆ। ਜਦੋਂ ਆਹ ਕੋਡ ਹਟ ਗਿਆ, ਇਹਨਾਂ ਦਾ ਸੀਵਰ ਵੀ ਪਾਉਣਾ। ਇਸ ਤੋਂ ਇਲਾਵਾ ਜਿਹੜਾ ਕੈਂਚੀਆਂ ਵਾਲਾ ਏਰੀਆ ਗਾ, ਉੱਥੇ ਜਿੱਥੇ ਜਿੱਥੇ ਪਾਣੀ ਦੀ ਪਾਈਪ ਨਹੀਂ ਗਈ ਪੀਣ ਵਾਲੇ ਪਾਣੀ ਦੀ, ਸ਼ਹਿਰ ਦੇ ਵਿੱਚ ਹਰੇਕ ਏਰੀਆ ਦੇ ਵਿੱਚ ਨਵੀਂ ਪੀਣ ਵਾਲੀ ਪਾਣੀ ਦੀ ਪਾਈਪ ਆ ਰਿਹਾ, ਜਿੱਥੇ ਸੀਵਰ ਪੈਣ ਵਾਲਾ ਸੀਵਰ ਪਾਵਾਂਗੇ। ਕੋਈ ਆਪਾਂ ਅਹਿਸਾਨ ਨਹੀਂ ਕਰਦੇ, ਸਾਡਾ ਫਰਜ਼ ਬਣਦਾ ਕੰਮ ਕਰਨਾ। ਸਾਨੂੰ ਤੁਸੀਂ ਕੰਮ ਕਰਨ ਲਈ ਚੁਣਿਆ, ਸੋ ਮੈਨੂੰ ਨੀਂਦ ਨਹੀਂ ਆਉਂਦੀ, ਦਿਨ ਰਾਤ ਲੱਗੇ ਰਹਿੰਦੇ ਆ ਕਿ ਇਲਾਕੇ ਦਾ ਆਹ ਕੰਮ ਹੋ ਜੇ, ਆਹ ਕੰਮ ਹੋ ਜੇ। ਤੁਸੀਂ ਵੱਡੀ ਗਿਣਤੀ 'ਚ ਆਏ ਹੋ। ਬੁੱਧਰਾਮ ਜੀ, ਤੁਹਾਡੇ ਜਿੰਨੇ ਵੀ ਤੁਹਾਡੇ ਨਾਲ ਸਾਥੀ ਆਏ ਆ, ਸਾਡੇ ਮੁਹੱਲਾ ਨਿਵਾਸੀ ਆਪਣੀ ਪਾਰਟੀ 'ਚ ਆਏ ਆ, ਮੈਂ ਸਾਰਿਆਂ ਨੂੰ ਤਹਿ ਦਿਲ ਤੋਂ ਜੀ ਆਇਆਂ ਨੂੰ ਆਖਦਾ। ਹੁਣ ਤੁਸੀਂ ਟੀਮ ਬਣਾ ਕੇ ਆਪਣਾ ਕਾਫਲਾ ਹੋਰ ਵਧਾਈਏ, ਅੱਗੇ ਆਪਾਂ ਹੋਰ ਚੱਲੀਏ। ਤੁਸੀਂ ਸਾਰੇ ਹੀ ਐਮਐਲਏ ਹੋ, ਮੈਂ ਤੁਹਾਨੂੰ ਦੱਸ ਦਿੰਨਾ, ਜਿੱਥੇ ਜਾਓਗੇ ਸਾਰੇ ਬੈਠੇ ਸ਼ਹਿਰ ਦੀ ਟੀਮ ਆ, ਇਕੱਠੇ ਹੋ ਕੇ ਜਾਓਗੇ, ਯੂਨਿਟੀ ਆ। ਹੁਣ ਤਾਂ ਇੱਕ ਕੰਮ ਮੈਂ ਦੱਸਦਾ, ਪ੍ਰੈਸ ਖੜੀ ਆ, ਅਸੀਂ ਇੱਕ ਬੰਦਾ ਪੱਟ ਲੈਂਦੇ ਆ ਉਹਨਾਂ ਦਾ, ਉਹਨਾਂ ਦੇ 15 ਦਿਨ ਉਸੇ ਤੇ ਹੀ ਲੱਗ ਜਾਂਦੇ ਆ ਮਨਾਉਣ ਤੇ। ਕਦੇ ਜਾਂਦੇ ਆ, ਉੱਥੇ ਜਾਂਦੇ ਆ, ਉੱਥੇ ਜਾਂਦੇ ਆ। ਜਦੋਂ ਨੂੰ ਉਹ ਠੀਕ ਜੇ ਕਰਦੇ, ਅਸੀਂ ਦੋ ਹੋਰ ਪੱਟ ਦਿੰਦੇ ਆ। ਹੁਣ ਇਸੇ ਕੰਮ ਤੇ ਹੋ ਗਏ ਉਹ। ਹੁਣ ਉਹ ਇਹਨਾਂ ਦਾ ਨਵੇਂ ਜੋੜਨ ਦਾ ਕੰਮ ਤਾਂ ਚੱਲਿਆ ਨਹੀਂ, ਪੁਰਾਣੇ ਵਾਲਿਆਂ ਨੂੰ ਰੋਕਣ ਤੇ ਲੱਗਿਆ ਪਿਆ, ਪਰ ਬੰਨ੍ਹ ਟੁੱਟ ਗਿਆ, ਕਾਹਨੂੰ ਰੋਕਦਾ? ਕਿਤੇ ਦਰਿਆਵਾਂ ਨੂੰ ਬੰਨ੍ਹ ਲੱਗੇ ਆਗੇ? ਸੋ ਇਹ ਲੱਗਦੇ ਨਹੀਂਗੇ, ਲੋਕ ਕੰਮਾਂ ਨਾਲ ਆ। ਸੋ ਸਾਰਿਆਂ ਦਾ ਬੁੱਧਰਾਮ ਜੀ ਤੁਹਾਡਾ ਸਵਾਗਤ ਕਰਦੇ ਆ, ਪਰਿਵਾਰ ਦਾ ਧੰਨਵਾਦ, ਸਾਰੇ ਨਵੇਂ ਸਾਥੀਆਂ ਦਾ, ਮਾਤਾਵਾਂ ਭੈਣਾਂ ਬੈਠੀਆਂ ਨੇ, ਸਾਰਿਆਂ ਦਾ ਧੰਨਵਾਦ ਜੋ ਤੁਸੀਂ ਇਸ ਮੁਹੱਲੇ ਦੀਆਂ ਸਮੱਸਿਆਵਾਂ ਦੱਸੀਆਂ ਨੇ। ਦੱਸੀਆਂ ਤੁਸੀਂ ਮੈਨੂੰ ਆ, ਮੈਨੂੰ ਪਤਾ, ਕਰਨੀਆਂ ਹੱਲ ਤਾਂ ਤੁਸੀਂ ਆਪ ਆ, ਮੇਰਾ ਤਾਂ ਨਾਲ ਸਹਾਰਾ ਗਾ। ਹੁਣ ਤੁਹਾਡੇ ਕੋਲੇ ਸਰਕਾਰ ਵਾਲੀ ਪਾਵਰ ਤੁਹਾਡੇ ਕੋਲ ਹੀ ਆ, ਤੁਸੀਂ ਰਲ ਮਿਲ ਕੇ ਸਾਰੇ ਜਾਣੇ ਤਕੜੇ ਹੋ ਕੇ ਕਰ ਲਿਓ। ਜਿੱਥੇ ਮੈਨੂੰ ਹੁਕਮ ਕਰੋਗੇ ਮੈਂ ਤੁਹਾਡੇ ਨਾਲ ਲੱਗ ਕੇ ਜਿਹੜਾ ਵੀ ਸਹਾਰਾ ਚਾਹੀਦਾ ਉਹ ਪੂਰਾ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਤੁਸੀਂ ਆਏ ਹੋ, ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਧੰਨਵਾਦ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।